ਕਿਸੇ ਦੇ ਲਈ ਆਜ਼ਾਦੀ ਦਾ ਤੇ ਕਿਸੇ ਦੇ ਲਈ ਬਰਬਾਦੀ ਦਾ।
ਮੁੰਡਾ ਗਿਰ ਗਿਆ, ਮੈਂ ਭੱਜਿਆ, ਫੋਨ ਫੋਨ ਗੇਰ ਕੇ ਦੌੜਿਆ, ਭੱਜਿਆ, ਆ ਕੇ ਦੇਖਿਆ ਉਰੇ, ਉਹ ਕਹਿੰਦਾ ਵੀ ਤੇਰਾ ਮੁੰਡਾ।
ਸੀ ਕਹਿ ਮੰਮੀ ਮੈਂ ਜਾ ਰਿਹਾ, ਮੈਂ ਕਿਹਾ ਦਿਹਾੜੀ ਪਾ ਜਾਣਾ, ਮੈਂ ਲੈ ਕੇ ਜਾਵਾਂਗੀ ਅੱਜ। ਮੁੰਡੇ ਕਹਿ ਰਹੇ ਤਿਆਰ ਹੋ ਜਾ, ਕੱਪੜੇ ਕੁਪੜੇ ਪਾਏ, ਦੋ ਪਰਾਂਠੇ ਖਾਏ, ਬਸ ਚਾਹ ਚੂਹ ਪੀ ਕੇ ਚਲਾਇਆ।
ਮਿਲਿਆ ਨਹੀਂ ਹੈਗਾ ਹੁਣ ਤੱਕ। ਪਾਣੀ ਸਵੇਰੇ ਹੋਰ ਘਟੇਗਾ, ਫਿਰ ਦੇਖਾਂਗੇ।
ਵਿੱਚ ਬੜੇ ਦਾ ਇੱਥੇ ਛੋਟਾ ਛੋਟਾ ਪਾਣੀ ਦਿਖਿਆ, ਅੱਗੇ ਆ ਕੇ ਡੁੱਬ ਗਏ ਉੱਥੇ। ਤੇ ਦਿਖਾ ਨਹੀਂ, ਮੈਨੂੰ ਕਹਿਣ ਲੱਗਿਆ ਹਰਸ ਬਚਾ ਮੈਨੂੰ। ਮੈਂ ਉੱਥੇ ਗਿਆ, ਜਦ ਮੈਂ ਆਵਾਜ਼ ਮਾਰਨਾ, ਉਹ ਦੇਖ ਤੂੰ ਹੈ ਨਾ ਜਿੱਥੇ ਤੋੜ ਰਹੇ, ਉਹਨੂੰ ਫੜ ਕੇ ਖੜਿਆ ਸੀ। ਮੈਂ ਉਹਨੂੰ, ਮੈਂ ਲੈਣ ਆ ਰਿਹਾ ਤੈਨੂੰ, ਹੱਥ ਖਿੱਚ ਲਾਂਗਾ, ਉਹ ਛੱਡ ਦਿੱਤਾ। ਫਿਰ ਉਹ ਸੋਚਿਆ ਅੱਗੇ ਉਸਕੇ ਹੱਥ ਹੱਥ ਦਿਖੇ, ਪਰ ਉਸਕੇ ਬਾਅਦ ਨਹੀਂ ਦਿਖਿਆ ਸਾਨੂੰ।
ਪੰਦਰਾਂ ਅਗਸਤ ਦਾ ਦਿਨ ਆਜ਼ਾਦੀ ਦਾ ਦਿਵਸ, ਕਿਸੇ ਦੇ ਲਈ ਆਜ਼ਾਦੀ ਦਾ ਤੇ ਕਿਸੇ ਦੇ ਲਈ ਬਰਬਾਦੀ ਦਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਖੜੇ ਹੋਏ ਹਾਂ ਜਾਂਸਲੀ ਦੇ ਵਿੱਚ ਇੱਕ ਪੁਲ ਤੇ। ਸੜਕ ਲੱਗਦੀ ਹੈ ਨੰਡਿਆਲੀ ਔਰ ਜਾਂਸਲੀ ਨੂੰ, ਜਿੱਥੇ ਚੋਆ ਗੰਦਾ ਨਾਲਾ ਵਗਦਾ ਹੈ ਤੇ ਉੱਥੇ ਬਾਰਿਸ਼ ਦੇ ਪਾਣੀ ਦੇ ਵਿੱਚ, ਜਿਵੇਂ ਸਭ ਜਾਣਦੇ ਨੇ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਤੇ ਇੱਕ ਪੰਦਰਾਂ ਅਗਸਤ ਦੀ ਛੁੱਟੀ ਨੂੰ ਲੈ ਕੇ ਇੱਕ ਛੋਟਾ ਬੱਚਾ ਖੇਡਦਾ ਹੋਇਆ ਸਵੇਰੇ ਪਾਣੀ ਦੇ ਵਿੱਚ ਡੁੱਬ ਗਿਆ ਤੇ ਉਹਦੇ ਪਰਿਵਾਰ ਦੀ ਕੀ ਹਾਲਾਤ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਹੀ ਐਦਾਂ ਦੀ ਘਟਨਾ ਕਈ ਆਉਂਦੀਆਂ ਨੇ ਕਿ ਬਾਰਿਸ਼ ਵਾਲੇ ਦਿਨਾਂ ਦੇ ਵਿੱਚ ਕੁਝ ਬੱਚਿਆਂ ਦੀ ਗੱਲ ਕਰ ਲਈਏ ਜਾਂ ਕੁਝ ਹੋਰ ਲੋਕਾਂ ਦੀ ਗੱਲ ਕਰ ਲਈਏ, ਇਦਾਂ ਦੀ ਘਟਨਾ ਹੁੰਦੀਆਂ ਨੇ ਜੋ ਇਸ ਦੁਨੀਆ ਨੂੰ ਵਿਛੋੜਾ ਦੇ ਜਾਂਦੇ ਨੇ। ਸੋ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ। ਕ- ਕਦ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਬੱਚਾ ਅੱਜ ਖੇਡਦਾ ਹੋਇਆ ਇੱਥੇ ਹੈ?
ਨੌ ਵਜੇ ਨੌ ਵਜੇ ਪਤਾ ਲੱਗਿਆ।
ਹੂੰ।
ਸਵੇਰੇ ਨੌ ਵਜੇ ਆਇਆ ਉਰੇ ਮੈਂ ਦੇਖਣ ਮੁੰਡੇ ਨੂੰ, ਉਰੇ ਹੈ ਹੀ ਨਹੀਂ ਸੀ।
ਘਰ ਤੋਂ ਕਿਵੇਂ ਪਤਾ ਲੱਗਿਆ ਕਿ ਕਿਆ ਪੂਰੀ ਹੂੰ।
ਫੋਨ ਆਇਆ ਸੀ ਮੇਰੇ ਕੋਲ। ਫੋਨ ਕੀਤਾ ਕਿਸੇ ਨੇ ਵੀ ਮੁੰਡਾ ਗਿਰ ਗਿਆ। ਮੈਨੂੰ ਐ ਨਹੀਂ ਕਿਹਾ ਵੀ ਇਹ ਮੇਰਾ ਮੁੰਡਾ ਹੈ, ਮੈਨੂੰ ਐ ਨਹੀਂ ਕਿਹਾ ਮੇਰਾ ਮੁੰਡਾ ਹੈ।
ਹੂੰ।
ਕਹਿੰਦਾ ਮੁੰਡਾ ਗਿਰ ਗਿਆ। ਮੈਂ ਭੱਜਿਆ, ਫੋਨ ਫੋਨ ਗੇਰ ਕੇ ਦੌੜਿਆ, ਭੱਜਿਆ, ਆ ਕੇ ਦੇਖਿਆ ਉਰੇ, ਉਹ ਕਹਿੰਦਾ ਵੀ ਤੇਰਾ ਮੁੰਡਾ ਹੈ।
ਹੂੰ। ਹੂੰ। ਕਿਹਦੇ ਨਾਲ ਸੀ, ਪਤਾ ਲੱਗਿਆ ਕਿ ਇਕੱਲਾ ਆਇਆ ਸੀ, ਕਿਹਦੇ ਨਾਲ?
ਦੋ ਨਿਆਣੇ ਮੁੰਡੇ ਸੀ ਵਗੈਰਾ, ਤਿੰਨ ਚਾਰ ਨਿਆਣੇ ਸੀ ਵਗੈਰਾ ਮੁੰਡੇ।
ਹੂੰ।
ਉਹ ਇੱਕ ਨੇ ਛਾਲ ਮਾਰੀ, ਦੂਏ ਨੇ ਦੂਜੇ ਮੁੰਡੇ ਨੇ ਮੇਰੇ ਨੇ ਛਾਲ ਮਾਰੀ।
ਹੂੰ।
ਪਾਣੀ ਛਾਲ ਮਾਰਨ ਕਾਰਨ ਉਹ ਇੱਕ ਜਿਹੜਾ ਚਲਾਕ ਸੀ ਉਹ ਨਿਕਲ ਗਿਆ, ਇਹ ਪਿੱਛੇ ਫਸ ਗਿਆ।
ਪਾਣੀ ਕਿੰਨਾ ਕੁ ਸੀ ਉਸ ਸਮੇਂ ਚੋਏ 'ਚ?
ਪਾਣੀ ਠੀਕ ਠੀਕ ਸੀ ਪਾਣੀ, ਥੋੜ੍ਹੇ ਤੋਂ ਜ਼ਿਆਦਾ ਸੀ।
ਹੂੰ। ਅੱਛਾ, ਜਿਸ ਟਾਈਮ ਇਹ ਤੁਹਾਨੂੰ ਪਤਾ ਲੱਗਿਆ, ਘਟਨਾ ਪਤਾ ਲੱਗੀ, ਤੇ ਉਰੇ ਕਿੰਨੇ ਕੁ ਲੋਕ ਆਏ ਸੀ? ਤੁਸੀਂ ਥਾਣੇ 'ਚ ਇਤਲਾਹ ਕੀਤੀ?
ਹਾਂ, ਕੀਤੀ ਹੈ।
ਕੀ ਕਹਿੰਦੇ ਹੋ?
ਉਹ ਆਏ ਸੀ ਉਰੇ, ਅਹ ਡੋਬੇ ਮੰਗਾਏ ਸੀ ਉਹਨਾਂ ਨੇ, ਉਰੇ ਮੰਗਾਏ ਸੀ ਡੋਬਣ ਵਾਲੇ ਬੰਦੇ ਜਿਹੜੇ ਉਹ ਤਾਰੂ ਹੁੰਦੇ ਨੇ, ਉਹਨਾਂ ਨੂੰ ਮੰਗਾਇਆ ਸੀ। ਇੱਥੇ ਬੁਲਾ ਕੇ ਸਾਰਾ ਉਹ ਕਰਿਆ, ਕਨਫਰਮ ਕਰਿਆ ਉਹਨਾਂ ਨੇ।
ਟੋਟਲ ਕਿੰਨੇ ਬੱਚੇ ਨੇ ਤੁਹਾਡੇ ਕੋਲ?
ਮੇਰੇ ਕੋਲ ਤਿੰਨ ਹੈ ਜੀ।
ਹੂੰ। ਇਹ ਇਹ ਮੁੰਡਾ ਕਿਹੜਾ ਸੀ?
ਦੋ। ਇਹ ਮਤਲਬ ਇਹ ਗਵਲਾ ਸੀ।
ਹੂੰ।
ਹਾਂ।
ਕਿੰਨੀ ਉਮਰ ਕਿੰਨੀ ਹੈ?
ਚੌਦਾਂ ਸਾਲ।
ਚੌਦਾਂ ਸਾਲ ਦਾ।
ਹਾਂ।
ਤੇ ਕਿਵੇਂ ਹੁਣ ਫਿਰ ਲੱਭਣ ਦੀ ਕੋਸ਼ਿਸ਼ ਕਿਵੇਂ ਚੱਲ ਰਹੀ, ਕਿਉਂਕਿ ਹੁਣ ਤਾਂ ਸ਼ਾਮ ਹੋਣ ਵਾਲੀ ਹੈ, ਕਿਉਂਕਿ ਜਦ ਸਾਨੂੰ ਪਤਾ ਲੱਗਿਆ ਅਸੀਂ ਨਾਲ
ਕੋਸ਼ਿਸ਼ ਤਾਂ ਕਰ ਰਹੇ ਹਾਂ, ਲੱਭ ਰਹੇ ਹਾਂ। ਦੇਖੋ ਬਾਕੀ ਹੁਣ ਪਰਮਾਤਮਾ ਦੀ ਮਰਜ਼ੀ। ਹਾਂ, ਲੱਭ ਰਹੇ ਹਾਂ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਬੱਚੇ ਦਾ ਇੱਕ ਬੜਾ ਦੁੱਖ ਹੁੰਦਾ ਹੈ, ਹਨਾ?
ਲੱਭ ਕੇ ਦਿਓ ਮੈਨੂੰ ਤਾਂ, ਸਾਨੂੰ ਲੱਭ ਕੇ ਦਿਓ ਮੁੰਡਾ, ਸਾਨੂੰ ਤਾਂ ਚਾਹੀਦਾ, ਲੱਭ ਕੇ ਦਿਓ ਸਾਨੂੰ।
ਤੇ ਹੁਣ ਫਿਰ ਇੱਕ ਮਾਂ ਦਾ ਦਿਲ ਤਾਂ ਬੜਾ, ਵੈਸੇ ਸਵਾਲ ਕਰਨੇ ਵੀ ਔਖੇ ਹੋ ਜਾਂਦੇ ਨੇ ਕਿ ਜਦ ਸਵੇਰੇ ਬੱਚਾ ਮਿਲਿਆ ਸੀ, ਸਵੇਰੇ ਕੀ ਕਹਿ ਕੇ ਆਇਆ ਸੀ ਸਵੇਰ ਦੀ?
ਨਾਸ਼ਤਾ ਕਰਿਆ ਸੀ, ਕਹਿ ਰਿਹਾ ਮੰਮੀ ਮੈਂ ਜਾ ਰਿਹਾ। ਮੈਂ ਕਿਹਾ ਦਿਹਾੜੀ ਪਾ ਜਾਣਾ, ਮੈਂ ਲੈ ਕੇ ਜਾਵਾਂਗੀ ਅੱਜ। ਮੁੰਡੇ ਕਹਿ ਰਹੇ ਤਿਆਰ ਹੋ ਜਾ, ਕੱਪੜੇ ਕੁਪੜੇ ਪਾਏ, ਦੋ ਪਰਾਂਠੇ ਖਾਏ, ਬਸ ਚਾਹ ਚੂਹ ਪੀ ਕੇ ਚਲਾਇਆ। ਫਿਰ ਕਹਿ ਰਿਹਾ ਮੈਂ ਜਾਣਾ ਮੰਮੀ, ਮੈਂ ਦੋ ਘੰਟੇ ਮਾ ਆ ਗਿਆ। ਐ ਥੋੜੀ ਪਤਾ ਸੀ ਵੀ ਇਹ ਹੁਣ ਆਣਾ ਕਿ ਨਹੀਂ, ਦੱਸ।
ਅੱਜ ਛੁੱਟੀ ਦਾ ਦਿਨ ਸੀ, ਲੱਗਦਾ ਸੀ ਕਿ ਇਸ ਇਦਾਂ ਵਿਛੋੜਾ ਦੇ ਜਾਏਗਾ ਮੁੰਡਾ?
ਪਤਾ ਨਹੀਂ ਸੀ ਮਾਨੂੰ, ਪਤਾ ਨਹੀਂ ਸੀ ਕਿਆ ਤਾਂ ਹੁਣ ਇਹ ਹੋਏਗਾ।
ਅੱਛਾ, ਹੁਣ ਫਿਰ ਪ੍ਰਸ਼ਾਸਨ ਤੋਂ ਕੋਈ ਮੰਗ ਕੁਛ ਤੁਸੀਂ ਕਿਸੇ ਤੋਂ ਮੰਗ ਕੋਈ ਕਿ ਕਿਸ ਤਰ੍ਹਾਂ, ਕਿਉਂਕਿ ਹੁਣ ਤਾਂ ਲਗਾਤਾਰ ਹੀ, ਕਿਉਂਕਿ ਹੁਣ ਅੱਗੇ ਤੁਸੀਂ ਡਬੋਲੀਏ ਵੀ ਮੰਗਾਏ ਹੋਏ ਸੀ, ਉਹਨਾਂ ਨੇ ਕੀ ਕਿਹਾ?
ਉਹ ਸਾਰਾ ਘੁੰਮੇ ਔਰ ਤੋਂ ਲੈ ਕੇ ਉਹ ਸੈਂਪਲ ਦਾ ਘੁੰਮੇ ਆ।
ਹੂੰ।
ਹਾਂ, ਘੁੰਮ ਕੇ ਆ ਕੇ ਦੱਸਿਆ ਵੀ ਨਹੀਂ, ਲੱਭਿਆ ਨਹੀਂ ਹੈ।
ਉਹ ਕਹਿ ਰਹੇ ਵੀ ਲੱਭਿਆ ਨਹੀਂ।
ਹਾਂ, ਲੱਭਿਆ ਨਹੀਂ।
ਤੈਰਨਾ ਆਂਦਾ ਸੀ ਮੁੰਡੇ ਨੂੰ?
ਨਾ, ਤੈਰਨਾ ਨਹੀਂ ਆਉਂਦਾ।
ਤੈਰਨਾ ਨਹੀਂ ਆਉਂਦਾ।
ਤਾਂ ਫਿਰ ਇੱਥੇ ਕਾਹਤੋਂ ਨ- ਨ- ਆਏ ਹੈ?
ਨਿਆਣੇ ਨਾਲ ਆ ਜਾਂਦਾ, ਖੇ ਯਾਰਾਂ ਦੋਸਤਾਂ ਨਾਲ ਖੇਲਣ ਖੇਲਣ।
ਪਿਆ ਸੀ ਨਾ, ਨਿਆਣੇ ਲੈ ਕੇ ਆਏ।
ਹਾਂ।
ਉਹਨੂੰ ਨਿਆਣੇ ਲੈ ਕੇ ਆਏ, ਸੁੱਤਾ ਪਿਆ ਤਾਂ ਵੀ ਕਹਿ ਰਹੇ ਚਲੇ ਆ ਜਾਏ, ਕਹਿ ਰਹੇ ਬਾਹਰ ਖੜੇ। ਮੈਨੂੰ ਥੋੜੀ ਦੱਸਿਆ ਵੀ ਅਸੀਂ ਚੋਏ ਪਾ ਰਹੇ। ਫਿਰ ਬਾਅਦ ਮਾ ਪਤਾ ਲੱਗਿਆ, ਫੋਨ ਆਇਆ ਤੇ ਕਿ ਮੁੰਡਾ ਕੋਈ ਗਿਰ ਗਿਆ, ਡੁੱਬ ਗਿਆ। ਇਹ ਬਾਅਦ ਮਾ ਮੈਨੂੰ ਦੱਸਿਆ ਵੀ ਆਪਣਾ ਮੁੰਡਾ ਗਿਰਿਆ ਪਾਣੀ ਮਾ।
ਜਿਸ ਟਾਈਮ ਪਤਾ ਲੱਗਿਆ ਲਗਾ ਨਾਲ ਲੱਗਦੀ ਨਹੀਂ ਤੁਸੀਂ ਚੈੱਕ ਕੀਤਾ ਜਾਂ ਬਾਅਦ ਚ ਕਈ ਘੰਟੇ ਬਾਅਦ ਪਤਾ?
ਦਸ ਪੰਦਰਾਂ ਮਿੰਟ ਬਾਅਦ ਆਏ, ਦਸ ਪੰਦਰਾਂ ਮਿੰਟ ਬਾਅਦ ਆਇਆ, ਸਾਨੂੰ ਤਾਂ ਪਤਾ ਲੱਗਿਆ।
ਪਾਣੀ ਦਾ ਵਹਾਅ ਜ਼ਿਆਦਾ ਸੀ ਉਸ ਸਮੇਂ?
ਹਾਂ, ਬਹੁਤ ਜ਼ਿਆਦਾ ਸੀ। ਹਾਂ ਹਾਂ ਜ਼ਿਆਦਾ।
ਅੱਛਾ, ਪਿੰਡ ਦੇ ਸਰਪੰਚ ਵੀ ਖੜੇ ਨੇ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਸੀ ਉਸ ਸਮੇਂ?
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ।
ਹੂੰ।
ਮੈਂ ਤਾਂ ਇਹ ਮੰਗ ਕਰਦਾ ਵੀ ਸਰਕਾਰੀ ਇਹਨਾਂ ਵੱਲੋਂ ਕੋਈ ਹੈਲਪ ਕਰ ਦੇ।
ਹੂੰ।
ਹਾਂਜੀ।
ਪਰ ਹੁਣ ਹਜੇ ਤੱਕ ਮੁੰਡੇ ਦੀ ਡੈੱਡ ਬੋਡੀ ਨਹੀਂ ਮਿਲੀ ਹੈਗੀ। ਚਾਹੇ ਆਪਾਂ ਚੱਲ ਆਪਾਂ ਇਹ ਨਹੀਂ ਕਹਾਂਗੇ ਕਿ ਡੈੱਡ ਬੋਡੀ, ਕਿਉਂਕਿ ਜੇ ਠੀਕ ਹੋਵੇ ਪ੍ਰਮਾਤਮਾ ਕਰੇ। ਯਾਨੀ ਤੁਹਾਨੂੰ ਕੀ ਲੱਗਦਾ ਕਿ ਹੁਣ ਕਿਸ ਤਰ੍ਹਾਂ ਦੀ ਅੱਗੇ ਚੱਲ ਰਹੀ ਹੈ, ਤੈਰਾਕ ਬੁਲਾਏ ਹੋਏ ਆ, ਪ੍ਰਸ਼ਾਸਨ ਨੂੰ ਕੀ ਕੀ?
ਹੁਣ ਦੇਖੋ ਜੀ, ਡੈੱਡ ਬੋਡੀ ਤਾਂ ਉਹ ਆਏ ਤੇ ਡਬੋਲੀਏ, ਉਹਨਾਂ ਨੇ ਲੱਭਿਆ ਪੰਜ ਛੇ ਕਿਲੋਮੀਟਰ ਤੱਕ, ਮਿਲਿਆ ਨਹੀਂ ਹੈਗਾ ਹੁਣ ਤੱਕ।
ਹੂੰ। ਹੂੰ।
ਪਾਣੀ ਸਵੇਰੇ ਹੋਰ ਘਟੇਗਾ, ਫਿਰ ਦੇਖਾਂਗੇ।
ਹੂੰ।
ਹਾਂਜੀ।
ਪੁੱਤਰ, ਤੂੰ ਨਾਲ ਸੀ ਜਿਸ ਟਾਈਮ, ਕੀ ਨਾਂ ਸੀ ਵੈਸੇ ਉਹ ਮੁੰਡੇ ਦਾ?
ਹਰਸੀ।
ਹਰਸ਼ੀ। ਹਰਸ਼ੀ, ਜਿਸ ਟਾਈਮ ਉਰੇ ਘਟਨਾ ਵਾਪਰੀ ਹੈ, ਤੂੰ ਨਾਲ ਸੀ ਉਹਦੇ, ਖੇਡਣ ਆਏ ਹੋਏ ਸੀ?
ਹਾਂ।
ਕਿਸ ਤਰ੍ਹਾਂ ਹੋਈ ਇਹ ਘਟਨਾ, ਕਿਵੇਂ ਹੋਇਆ?
ਅਸੀਂ ਖੇਡਣ ਆਏ ਥੇ, ਮੇਰੇ ਮਾਮੇ ਦਾ ਮੁੰਡਾ ਵੀ ਉਹਨੂੰ ਬੁਲਾ ਕੇ ਲਾਇਆ ਖੇਡਣ ਵਾਸਤੇ। ਫਿਰ ਉਹ ਹਰਸੀ ਕਹਿਣ ਲੱਗਿਆ ਨਾਵਾਂ, ਮੇਰੇ ਮਾਮੇ ਦਾ ਮੁੰਡਾ ਵੀ ਕਹਿਣ ਲੱਗਿਆ ਚੱਲ ਨਾਲ ਆ। ਉਹ ਸੋਚਿਆ ਛੋਟਾ ਛੋਟਾ ਪਾਣੀ ਆ, ਵਿੱਚ ਬੜੇ ਦਾ ਇੱਥੇ ਛੋਟਾ ਛੋਟਾ ਪਾਣੀ ਦਿਖਿਆ, ਅੱਗੇ ਆ ਕੇ ਡੁੱਬ ਗਏ ਉੱਥੇ।
ਹੂੰ।
ਫਿਰ ਅੱਗੇ ਦਿਖਾ ਨਹੀਂ, ਮੈਨੂੰ ਕਹਿਣ ਲੱਗਿਆ ਹਰਸ ਬਚਾ ਮੈਨੂੰ। ਮੈਂ ਉੱਥੇ ਗਿਆ ਦੇਖਣ, ਫਿਰ ਉੱਧਰ ਦਿਖਿਆ ਨਹੀਂ।
ਕਿੱਧਰੋਂ ਗਿਆ ਸੀ? ਇੱਥੋਂ ਉੱਪਰੋਂ ਪੁਲ ਤੋਂ ਜਾਂ ਨੀਚੇ ਗਿਆ ਸੀ?
ਮੈਂ ਉੱਤੇ ਨੂੰ ਦੇਖ ਰਿਹਾ ਤੇ ਉਹ ਉਹ ਥੱਲੇ ਪਾਣੀ ਮੈਂ ਉਛਲ ਰਿਹਾ ਥਾ।
ਅੱਛਾ, ਤੈਰਨਾ ਆਂਦਾ ਸੀ ਇਹਨੂੰ?
ਉਹਨੂੰ ਨਹੀਂ ਆਂਦਾ।
ਫਿਰ ਉਹ ਪਾਣੀ 'ਚ ਕਿਉਂ ਵੜਿਆ?
ਨਹਾਣ ਖਾਤੇ ਵੜਿਆ ਥਾ ਉਹ ਤਾਂ।
ਅੱਛਾ, ਉਹਨੇ ਸੋਚਿਆ ਕਿ ਪਾਣੀ ਘੱਟ ਹੈ।
ਹਾਂ, ਉਹ ਸੋਚੇ ਨਾ ਪਾਣੀ ਘੱਟ ਆ, ਪਰਸੋਂ ਵੀ ਨਹਾ ਕੇ ਗਿਆ ਉਹ।
ਅੱਛਾ।
ਪਰਸੋਂ ਵੀ ਨਹਾ ਕੇ ਗਏ ਮੇਰੇ ਮਾਮੇ ਦੇ ਮੁੰਡੇ ਨਾਲ।
ਜਦ ਤੈਨੂੰ ਆਵਾਜ਼ ਮਾਰੀ ਹੈ, ਕਿੱਥੋਂ ਦਿਖ ਰਿਹਾ ਸੀ ਤੈਨੂੰ, ਕਿੱਥੋਂ ਤੱਕ?
ਜਦ ਮੈਂ ਆਵਾਜ਼ ਮਾਰਨਾ, ਉਹ ਦੇਖ ਸਤੂਸ ਹੈ ਨਾ, ਉਹ ਜਿੱਥੇ ਤੋੜ ਰਹੇ, ਉਹਨੂੰ ਫੜ ਕੇ ਖੜਿਆ ਸੀ।
ਹੂੰ ਹੂੰ
ਮੈਂ ਉਹਨੂੰ ਕਹਿ ਦਿਆ, ਮੈਂ ਫੜ ਕੇ ਖੜ ਜਾ, ਮੈਂ ਲੈਣ ਆ ਰਿਹਾ ਤੈਨੂੰ, ਹੱਥ ਖਿੱਚ ਲਾਂਗਾ। ਉਹ ਛੱਡ ਦਿੱਤਾ। ਫਿਰ ਉਹ ਸੋਚਿਆ ਅੱਗੇ ਛੋਟਾ ਛੋਟਾ ਪਾਣੀ ਹੋ ਗਿਆ, ਫਿਰ ਅੱਗੇ ਡੁੱਬ ਗਿਆ, ਅੱਗੇ ਦੇਖਿਆ ਨਹੀਂ ਸਾਨੂੰ।
ਹੂੰ ਉਸ ਤੋਂ ਬਾਅਦ ਦਿਖਿਆ ਨਹੀਂ?
हाँ, उसके हाथ हाथ दिखे पर उसके बाद नहीं दिखा ਸਾਨੂੰ।
ਹੂੰ।
ਫਿਰ ਅੱਜ ਮੈਂ ਘਰ ਚਲਾ ਗਿਆ, ਮੈਂ ਸੋ ਗਿਆ ਫਿਰ।
ਅੱਛਾ, ਜਿਸ ਟਾਈਮ ਤੇ ਦੱਸਿਆ ਉਰੇ, ਉਸ ਤੋਂ ਬਾਅਦ ਜਾ ਕੇ ਸੋ ਗਏ।
ਹਾਂ।
ਕਿੰਨੇ ਜਣੇ ਸੀ ਤੇ ਤੁਸੀਂ ਟੋਟਲ ਸਾਰੇ ਬੱਚੇ?
ਅਸੀਂ ਪੰਜ ਛੇ ਜਾਣੇ ਥੇ, ਅਸੀਂ ਉੱਪਰ ਤੋਂ ਦੇਖ ਰਹੇ ਥੇ। ਫਿਰ ਇੱਕ और ਜਾਣਾ ਆਇਆ ਥਾ
ਹੂੰ।
ਨਾਲ ਨਾਲ ਦੋ ਬੰਦੇ ਥੇ ਬਸ, ਇੱਕ ਜਿਹੜਾ ਡੁੱਬ ਗਿਆ, ਇੱਕ ਮੇਰੇ ਮਾਮੇ ਦਾ ਮੁੰਡਾ।
ਅੱਛਾ, ਉਹ ਠੀਕ ਹੈ?
ਉਹ ਤਾਂ ਠੀਕ ਹੈ, ਉਹ ਪਾਰ ਲੰਘ ਗਿਆ।
ਹੂੰ।
ਉਹ ਸੋਚਿਆ ਮੈਂ ਵੀ ਪਾਰ ਲੰਘ ਜਾ, ਉਹ ਉੱਥੇ ਡੁੱਬ ਗਿਆ ਫਿਰ।
ਅੱਛਾ।
ਮੈਨੂੰ ਕਹਿ ਰਿਹਾ ਛਲਾਂਗ ਮਾਰ, ਮੈਨੂੰ ਬਚਾ।
ਹੂੰ।
ਮੈਂ ਇਤਨਾ ਕੱਪੜੇ ਉਤਾਰਨ ਲੱਗ ਗਿਆ ਉੱਥਾਂ, ਇਹ ਇਤਨਾ ਉਹ ਅੱਗੇ ਨੂੰ ਚਲਾ ਗਿਆ।
ਸੋ ਇਹ ਉਹ ਬੱਚਾ ਹੈ ਜਿਹੜਾ ਨਾਲ ਸੀ ਉਸ ਸਮੇਂ ਮੌਕੇ ਤੇ, ਦੱਸਿਆ ਕਿ ਕਿਸ ਤਰੀਕੇ ਦੇ ਨਾਲ ਖੇਡਣ ਦੇ ਲਈ ਆਏ ਸੀ ਤੇ ਬਾਅਦ ਦੇ ਵਿੱਚ ਨਹਾਉਣ ਦੀ ਉਹਨੇ ਸੋਚਿਆ ਕਿ ਮੈਂ ਨਹਾਵਾਂ ਕਿ ਪਾਣੀ ਘੱਟ ਹੈ, ਪਰ ਜਿਹੜੀ ਹੋਣੀ ਸੀ ਉਹ ਹੋਰ ਹੀ ਵਾਪਰ ਗਈ ਤੇ ਜਿਸ ਲਾਸਟ ਟਾਈਮ ਦੇ ਵਿੱਚ ਉਹਨੇ ਬੱਚੇ ਨੂੰ ਆਵਾਜ਼ ਵੀ ਲਾਈ ਕਿ ਮੈਨੂੰ ਬਚਾ ਲੈ। ਸੋ ਇਹ ਵੈਸੇ ਪੂਰੀ ਘਟਨਾ ਜਿਹੜੀ ਵਾਪਰੀ ਹੈ, ਬੜੀ ਦੁਖਦਾਈ ਘਟਨਾ ਹੈ, ਕਿਉਂਕਿ ਇੱਕ ਬੱਚਿਆਂ ਦੇ ਵਿੱਚ ਖੇਡਣ ਲਈ ਆਇਆ ਬੱਚਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਜ ਹਜੇ ਤੱਕ ਵੀ ਉਹਦੀ ਡੈੱਡ ਬੋਡੀ ਨਹੀਂ ਮਿਲੀ ਹੈਗੀ। ਸੋ ਪ੍ਰਸ਼ਾਸਨ ਹਜੇ ਲੱਭ ਰਿਹਾ ਔਰ ਜਿਹੜੇ ਤੈਰਾਕ ਸੀ ਉਹ ਵੀ ਆਏ ਹੋਏ ਸੀ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਕਮੈਂਟ ਕਰਕੇ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਦੇ ਨਾਲ sonujhansla ਦੀ ਰਿਪੋਰਟ, ਪੰਜਾਬ।